ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ live ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ ਪੁਲਿਸ ਦੇ ਵੱਲੋਂ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਆਪਰੇਸ਼ਨ ਕੈਸੋ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ, ਨਾਕੇਬੰਦੀ ਕੀਤੀ ਗਈ ਹੈ। ਦੱਸ ਦਈਏ ਕਿ ਹਰ ਇੱਕ ਟੂ ਵੀਲਰ ਅਤੇ ਫੋਰ ਵੀਲਰ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਮੌਜੂਦ ਨੇ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਪੁਲਿਸ ਸਰਗਰਮ ਹੋਈ ਹੈ, ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਵੇਲੇ ਦੀਆਂ live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਲਾਈਟਾਂ ਵਾਲਾ ਚੌਂਕ ਦੇ ਨਜ਼ਦੀਕ ਤੋਂ। ਸਾਹਮਣੇ ਆ ਜੋ ਏਜੰਸੀ ਹੈ ਹੀਰੋ ਦੀ, ਹੀਰੋ ਦੀ ਏਜੰਸੀ ਦੇ ਬਿਲਕੁਲ ਸਾਹਮਣੇ ਨਾਕੇਬੰਦੀ ਕੀਤੀ ਗਈ ਹੈ। ਤਾਂ ਅੱਜ ਜਗ੍ਹਾ ਜਿਹੜੀ ਆ ਉਹ ਡਿਫਰੈਂਟ ਹੈ। ਪਹਿਲਾਂ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਜਾਂਦੀ ਹੈ ਔਰ ਅੱਜ ਜਿਹੜਾ ਹੈਗਾ ਉਹ ਤਾਂ ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਨੂੰ live ਦਿਖਾ ਰਹੇ ਹਾਂ। ਤੁਸੀਂ live ਤਸਵੀਰਾਂ ਦੇਖ ਸਕਦੇ ਹੋ ਜਲਾਲਾਬਾਦ ਦੇ ਲਾਈਟਾਂ ਵਾਲਾ ਚੌਂਕ ਫਿਰੋਜ਼ਪੁਰ ਬੱਸ ਸਟੈਂਡ ਦੇ ਨਜ਼ਦੀਕ, ਜਿੱਥੇ ਪੁਲਿਸ ਦੇ ਵੱਲੋਂ ਇਹ ਨਾਕਾ ਲਾਇਆ ਗਿਆ ਔਰ ਸਪੈਸ਼ਲ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਾਂਗੇ, ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਜੀ ਮੌਜੂਦ ਨੇ। ਜੀ ਸਰ, ਕਿਸ ਤਰ੍ਹਾਂ ਦਾ ਅੱਜ ਜਿਹੜਾ ਹੈਗਾ ਅਭਿਆਨ ਚਲਾਇਆ ਗਿਆ ਵਾ?
ਡੀਜੀਪੀ ਸਾਹਿਬ ਪੰਜਾਬ ਹੋਰਾਂ ਵੱਲੋਂ ਕਾਸੋ ਆਪਰੇਸ਼ਨ ਫਿਕਸ ਹੋ ਕੇ ਆਂਦਾ ਹੈ ਸਾਰੇ ਪੰਜਾਬ ਲਈ। ਉਸ ਲੜੀ ਦੇ ਤਹਿਤ ਛੇ ਤੋਂ ਦਸ ਅੱਜ ਇਹ ਸਪੈਸ਼ਲ ਨਾਕਾਬੰਦੀ ਹੈ, ਆਪਰੇਸ਼ਨ ਕਾਸੋ। ਐਸਐਸਪੀ ਸਾਹਿਬ ਸ਼੍ਰੀ ਵਰਿੰਦਰ ਬਰਾੜ ਫਾਜ਼ਿਲਕਾ, ਉਹਨਾਂ ਵੱਲੋਂ ਇਹ ਡਾਇਰੈਕਸ਼ਨ ਦਿੱਤੀ ਗਈ ਸੀ ਵੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਜਾਵੇ। ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਇਹ ਜਿਹੜਾ ਜਲਾਲਾਬਾਦ ਵਿਖੇ ਲਾਈਟਾਂ ਵਾਲਾ ਚੌਂਕ ਹੈ, ਉੱਥੇ ਨਾਕਾ ਲਗਾਇਆ ਗਿਆ ਹੈ ਤੇ ਇਹਦੇ ਵਿੱਚ ਅਸੀਂ ਆਲ ਵਹੀਕਲਸ ਗਲਤ ਅਨਸਰਾਂ ਨੂੰ ਚੈੱਕ ਕਰਾਂਗੇ, ਅਗਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਇਹਦੇ ਟੂ ਵੀਲਰ ਚੈੱਕ ਕੀਤੇ ਜਾ ਰਹੇ, ਫੋਰ ਵੀਲਰ ਕਿ ਸਾਰੇ ਹੀ?
ਟੂ ਵੀਲਰ, ਫੋਰ ਵੀਲਰ ਤੇ ਕਾਰਾਂ ਵਗੈਰਾ ਚੈੱਕ ਕੀਤੀਆਂ ਜਾਂਦੀਆਂ ਨੇ। ਬਾਕੀ ਕੋਈ ਸ਼ੱਕ ਪੈਣ ਤੇ ਕੋਈ ਵੀ ਚੀਜ਼ ਚੈੱਕ ਕੀਤੀ ਜਾ ਸਕਦੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਜਿਸ ਤਰ੍ਹਾਂ ਦੇ ਨਾਲ ਹੁਣ ਨਵਾਂ ਕਾਨੂੰਨ ਆ ਗਿਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜੇਕਰ ਡਰਾਈਵ ਕਰਦੇ ਆ ਤਾਂ ਫਿਰ ਪੱਚੀ ਹਜ਼ਾਰ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਹੈਗੀ ਆ, ਉਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਕਾਨੂੰਨ ਬਹੁਤ ਸਖਤ ਹੈ। ਮੈਂ ਪੇਰੈਂਟਸ ਨੂੰ ਇਹੀ ਐਡਵਾਈਸ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿੱਤੇ ਜਾਣ। ਇੱਕ ਤਾਂ ਪੈਨਲਟੀ ਆ, ਜੁਰਮਾਨੇ ਤੋਂ ਵੀ ਬਚਿਆ ਜਾ ਸਕਦਾ ਹੈ, ਸਜ਼ਾ ਤੋਂ ਵੀ ਬਚਿਆ ਜਾ ਸਕਦਾ ਹੈ ਤੇ ਸਜ਼ਾ ਕਾਫੀ ਹੈ। ਮੈਂ ਇਹੀ ਰਿਕੁਐਸਟ ਕਰਾਂਗਾ ਸਾਰੇ ਪੇਰੈਂਟਸ ਨੂੰ ਵੀ ਜਿਹੜਾ ਕੋਈ ਕੰਮ ਕਰਨਾ, ਅੱਜ ਕੱਲ੍ਹ ਆਨਲਾਈਨ ਸ਼ਾਪਿੰਗ ਹੋ ਜਾਂਦੀ ਹੈ, ਸਾਰਾ ਕੁਝ ਆਨਲਾਈਨ।
ਕਿਸੇ ਜਿਹੜੇ ਮਾਈਨਰ ਚਾਈਲਡ ਹੈ, ਉਹਨੂੰ ਇਹ ਵਹੀਕਲ ਨਾ ਦਿੱਤਾ ਜਾਵੇ। Thank you.
ਤਾਂ ਬਿਲਕੁਲ ਇਹ ਸਨ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਨਾਕੇਬੰਦੀ ਹੈ ਔਰ ਖਾਸ ਤੌਰ ਤੇ ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਚਲਾਉਂਦੇ ਆ, ਤਾਂ ਜੋ ਕਾਨੂੰਨ ਦੇ ਮੁਤਾਬਕ ਹੈ ਉਸ ਤਰੀਕੇ ਨਾਲ ਪੱਚੀ ਹਜ਼ਾਰ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ, ਤਾਂ ਉਸ ਤੋਂ ਬਚਿਆ ਜਾ ਸਕਦਾ ਹੈ। ਬੱਚਿਆਂ ਨੂੰ ਵਹੀਕਲ ਜਿਹੜੇ ਹੈ ਉਹ ਨਾ ਦਿੱਤੇ ਜਾਣ। ਤਾਂ ਬਿਲਕੁਲ ਚਲਾਨ ਕੱਟਣ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਔਰ ਆਪਰੇਸ਼ਨ ਕੈਸੋ ਦੇ ਤਹਿਤ।
ਹੈਲਮਟ ਲਾਇਆ ਕਰੋ, ਹੈਲਮਟ ਲਾਉਣਾ ਬਹੁਤ ਜ਼ਰੂਰੀ ਹੈ, ਜ਼ਿੰਦਗੀ ਬੜੀ ਕੀਮਤੀ ਹੈ, ਠੀਕ ਹੈ? ਹਾਂ, ਹੁਣ ਤੂੰ ਸਹੁੰ ਪਾ ਕੇ ਜਾ ਵੀ ਕੱਲ ਤੋਂ ਹੈਲਮਟ ਲੱਗਿਆ ਹੋਊਗਾ ਸਿਰ ਤੇ।
ਤਾਂ ਬਿਲਕੁਲ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵਹੀਕਲਾਂ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਹੈ ਔਰ ਕਾਗਜ਼ ਚੈੱਕ ਕਰਕੇ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਲਾਈਟਾਂ ਵਾਲਾ ਚੌਂਕ ਤੋਂ, ਜਿੱਥੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਹੈ ਔਰ ਇਸ ਨਾਕੇਬੰਦੀ ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। live ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਅਮੂਮਨ ਨਾਕੇਬੰਦੀ ਸ਼ਹੀਦ ਊਧਮ ਸਿੰਘ ਚੌਂਕ 'ਚ ਹੁੰਦੀ ਸੀ, ਲੇਕਿਨ ਇਸ ਵਾਰ ਪੁਲਿਸ ਨੇ ਜਗ੍ਹਾ ਬਦਲੀ ਹੈ ਔਰ ਇੱਥੇ ਜਿਹੜਾ ਹੈਗਾ ਉਹ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਆਪਰੇਸ਼ਨ ਕੈਸੋ ਦੇ ਤਹਿਤ ਟੂ ਵੀਲਰ ਅਤੇ ਫੋਰ ਵੀਲਰ ਸਭ ਦੀ ਚੈਕਿੰਗ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ live ਤਸਵੀਰਾਂ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਆਰ ਸ਼ਰਮਾ ਮੌਜੂਦ ਨੇ ਔਰ ਰੋਡ ਦੇ ਉੱਤੇ ਪੁਲਿਸ ਦੇ ਵੱਲੋਂ ਸਖਤੀ ਦੇ ਨਾਲ ਜਿਹੜਾ ਕੀ ਹੈ ਚੈਕਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਵੱਡੀ ਤਾਦਾਦ ਦੇ ਵਿੱਚ ਪੁਲਿਸ ਦੇ ਜਵਾਨ ਇੱਥੇ ਮੌਜੂਦ ਹੈਗੇ ਆ, ਜਿਸ ਦੀਆਂ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਦਸ ਚਲਾਨ ਟ੍ਰੈਫਿਕ ਦੇ ਚਲਾਨ ਕਰੋ ਵੱਖ ਵੱਖ।
ਤਾਂ ਇੱਕ ਤਸਵੀਰ ਦਿਖਾਣਾ, ਬਿਲਕੁਲ ਜਿਸ ਤਰ੍ਹਾਂ ਇਹ ਫੌਜੀ ਵੀਰ ਚੱਲੇ ਐਸੇ ਤਰ੍ਹਾਂ ਹੀ ਵਹੀਕਲ ਚਲਾਉਣਾ ਚਾਹੀਦਾ ਹੈ, ਕਿਉਂਕਿ ਰੂਲਾਂ ਦੇ ਵਿੱਚ ਚੱਲਦੇ ਆ। ਫੌਜੀ ਸਰ ਕਿੰਨਾ ਵਧੀਆ ਹੈ, ਮਤਲਬ ਕਿ ਮੋਟਰਸਾਈਕਲ ਤੇ ਚੱਲੇ ਆ ਤੇ ਹੈਲਮਟ ਲਾਇਆ, ਪਰ ਆਪਣੇ ਇੱਥੇ ਕਮੀ ਹੈ ਇਸ ਚੀਜ਼ ਦੀ, ਹੈ ਨਾ? ਤਾਂ ਬਿਲਕੁਲ ਸਾਨੂੰ ਸੈਲਫ ਸੇਫਟੀ ਦਾ।
ਉਹਨਾਂ ਨੂੰ ਸੈਲਫ ਸੇਫਟੀ ਦਾ ਤਾਂ ਹਾਂ, ਸੈਲਫ ਸੇਫਟੀ ਬਾਰੇ ਉਹਨਾਂ ਨੂੰ ਜਾਣਕਾਰੀ ਹੈ।
ਆਮ ਬੰਦਾ ਸੈਲਫ ਸੇਫਟੀ ਬਾਰੇ ਪਰਵਾਹ ਨਹੀਂ ਕਰਦਾ, ਜਿਹਦਾ ਨੁਕਸਾਨ ਹੋ ਜਾਂਦਾ ਬਹੁਤ ਜ਼ਿਆਦਾ।
ਜਾਣਕਾਰੀ ਤਾਂ ਹੁੰਦੀ ਹੈ ਪਰ ਪਰਵਾਹ ਨਹੀਂ ਕਰਦੇ, ਲਾਪਰਵਾਹ।
ਲਾਪਰਵਾਹ ਬੰਦੇ ਨੇ। ਹਾਂ ਹਾਂ, ਇਹ ਆਪਣੀ ਪਰਸਨਲ ਸੇਫਟੀ ਹੈ ਜੇ ਹੈਲਮਟ ਪਾਵਾਂਗੇ ਆਪਾਂ।
ਹਾਂ, ਪੁਲਿਸ ਦੇ ਡਰ ਤੋਂ ਹੀ ਪਾਉਂਦੇ ਆ ਜ਼ਿਆਦਾਤਰ ਲੋਕ, ਸੇਫਟੀ ਨਹੀਂ ਸੋਚਦੇ,
ਯੈਸ, ਹਾਂ ਹਾਂ, ਦੇਖੋ, ਫੋਰਸੀਬਲੀ ਸਾਨੂੰ ਚਲਾਨ ਕੱਟ ਕੇ ਇਹਨਾਂ ਨੂੰ ਹੈਲਮਟ ਪਵਾਉਣੇ ਪੈਂਦੇ ਨੇ, ਜਦ ਕਿ ਇਹ ਇਹਨਾਂ ਦੀ ਪਰਸਨਲ ਸੇਫਟੀ ਹੈ।
Personal safety. ਬਿਲਕੁਲ, ਤਾਂ ਹੈਲਮਟ ਜਿਹੜੇ ਆ ਉਹ ਤੁਹਾਡੀ ਸੇਫਟੀ ਦੇ ਲਈ ਹੈ, ਇਹਦੇ ਵਿੱਚ ਪੁਲਿਸ ਦਾ ਕੋਈ ਫਾਇਦਾ ਨਹੀਂ, ਸੈਲਫ ਸੇਫਟੀ ਹੈ ਬੰਦੇ ਦੀ ਜੇਕਰ ਬੰਦਾ ਹੈਲਮਟ ਲਗਾਉਂਦਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ live, ਜਿੱਥੇ ਟੂ ਵੀਲਰ ਅਤੇ ਫੋਰ ਵੀਲਰਸ ਦੇ ਜਿਹੜੇ ਚੈਕਿੰਗ ਕੀਤੀ ਜਾ ਰਹੀ ਹੈ, ਨਾਲ ਚਲਾਨ ਕੱਟੇ ਜਾ ਰਹੇ ਹੈ।
ਇੱਕ ਮਿੰਟ, ਗੱਡੀ ਅੱਗੇ ਲਾ, ਬਹੁਤ ਗੱਡੀ ਲਾ ਲੈਂਦੇ, ਪਰਲੀ ਸਾਈਡ ਕੱਢ ਲੈ। ਠੀਕ ਹੈ ਸਰ, ਗੱਡੀ ਮਾੜੀ ਜੀ ਆਰਾਮ ਨਾਲ
ਤਾਂ ਇਹ live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਲਾਈਟਾਂ ਵਾਲਾ ਚੌਂਕ ਤੋਂ, ਜਿੱਥੇ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ, ਜਿਸ ਦੀਆਂ live ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਪਿੱਛੇ ਕਰੋ।